ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਬਹੁਤ ਸੋਹਣਾ ਫਰੋਕ ਸੂਟ ਵਿਦ ਸਲਵਾਰ ਲੈ ਕੇ ਆਏ ਹਾਂ। ਬਹੁਤ ਹੀ ਸੋਹਣਾ ਬਣਿਆ ਹੋਇਆ ਖਾਦੀ ਸਿਲਕ ਦੇ ਉੱਤੇ, ਬਹੁਤ ਹੀ ਪਿਆਰਾ ਬਣਿਆ ਹੋਇਆ ਹੈਂਡ ਵਰਕ ਦਾ ਡਿਜ਼ਾਈਨ ਆ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਣੇ ਪੇਜ ਤੇ ਬਣੀਆਂ ਹੋਈਆਂ ਸ਼ਾਰਟ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ ਤਾਂ ਜੋ ਨਵੇਂ-ਨਵੇਂ ਟ੍ਰੈਂਡਿੰਗ 'ਚ ਚੱਲ ਰਹੇ ਜਿਹੜੇ ਡਿਜ਼ਾਈਨ ਆ ਤੁਹਾਨੂੰ ਦਿਖ ਸਕਣ। ਤੁਸੀਂ ਆਪਣੇ ਮਨਪਸੰਦ ਦਾ ਕੋਈ ਵੀ ਸੂਟ ਸਾਡੇ ਤੋਂ ਡਿਜ਼ਾਈਨ ਕਰਵਾ ਸਕਦੇ ਹੋ, ਕਿਸੇ ਵੀ ਕਲਰ ਵਿੱਚ, ਕਿਸੇ ਵੀ ਹੈਂਡ ਵਰਕ ਦੇ ਵਿੱਚ, ਮਸ਼ੀਨ ਵਰਕ, ਦਬਕਾ ਵਰਕ, ਆਰੀ ਵਰਕ ਦੇ ਵਿੱਚ। ਬਹੁਤਾ ਸਮਾਂ ਨਾ ਲੈਂਦੇ ਹੋਏ ਆਓ ਦੇਖਦੇ ਹਾਂ ਜੀ ਇਸ ਸੂਟ ਦੀ ਫਾਈਨਲ ਲੁੱਕ। ਹਾਂਜੀ, ਖਾਦੀ ਸਿਲਕ ਦੇ ਉੱਪਰ ਬਣੀ ਹੋਈ ਤੁਸੀਂ ਦੇਖ ਸਕਦੇ ਹੋ, ਸਕਾਈ ਬਲੂ ਕਲਰ ਦੇ ਵਿੱਚ ਸਟੱਫ ਹੈ, ਜਿਸ ਦੇ ਉੱਤੇ ਆਪਾਂ ਬਹੁਤ ਹੀ ਪਿਆਰਾ ਹੈਂਡ ਵਰਕ ਡਿਜ਼ਾਈਨ ਕੀਤਾ। ਆਰਮਸ ਦੇ ਉੱਤੇ, ਨੈਕ ਦੇ ਉੱਤੇ ਤੇ ਘੇਰੇ ਦੇ ਉੱਤੇ ਬਹੁਤ ਸੋਹਣੇ ਫਲਾਵਰ ਬਣਾਏ ਆ, ਬਾਰਡਰ ਬਣਾਇਆ ਸਾਰੀ ਫਰੋਕ ਦਾ ਫਰੰਟ ਤੇ ਬੈਕ ਸਾਈਡ ਦੇ ਉੱਤੇ। ਬਹੁਤ ਜ਼ਿਆਦਾ ਸੋਹਣਾ ਪਿੰਕ ਤੇ ਫਰੋਜੀ ਕਲਰ ਦਾ ਵਿੱਚ ਆਪਾਂ ਗੋਲਡਨ ਦੇ ਨਾਲ ਕੰਟਰਾਸਟ ਰੱਖ ਕੇ ਬਹੁਤ ਹੀ ਪਿਆਰਾ ਫਰੋਕ ਸੂਟ ਬਣਾਇਆ। ਬਹੁਤ ਹੀ ਜ਼ਿਆਦਾ ਪਿਆਰਾ ਬਣ ਕੇ ਰੈਡੀ ਹੋਇਆ। ਸਫਾਈ ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਆ ਤੇ ਬਾਰਡਰ ਬਹੁਤ ਸੋਹਣਾ ਕੱਢਿਆ ਹੋਇਆ। ਫਲਾਵਰ ਚੈੱਕ ਕਰੋ ਕਿੰਨੇ ਸੋਹਣੇ ਬਣੇ ਹੋਏ ਆ। ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਆਪਣੇ ਕਾਰੀਗਰ ਨੇ ਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਪਾਰਟੀ ਵੀਅਰ ਬਹੁਤ ਹੀ ਪਿਆਰਾ ਫਰੋਕ ਸੂਟ ਬਣ ਕੇ ਰੈਡੀ ਹੋਇਆ। ਸਲਵਾਰ ਚੈੱਕ ਕਰ ਸਕਦੇ ਆ ਤੁਸੀਂ ਕਿੰਨੀ ਸੋਹਣੀ ਆ ਬਣੀ ਆ। ਪੌਂਚਿਆਂ ਦੇ ਉੱਤੇ ਬਹੁਤ ਹੀ ਪਿਆਰਾ ਹੈਵੀ ਵਰਕ ਕੀਤਾ ਹੋਇਆ ਗੋਲਡਨ ਕਲਰ ਦੇ ਨਾਲ ਪਿੰਕ ਦਾ ਥੋੜਾ ਜਿਹਾ ਟੱਚ ਦੇ ਕੇ ਬਹੁਤ ਹੀ ਸੋਹਣੀ ਬਾਟਮ ਰੈਡੀ ਹੈ। ਦੁਪੱਟਾ ਫੁੱਲ ਹੈਵੀ ਰੈਡੀ ਹੋਇਆ ਇਸ ਦਾ, ਪਿਓਰ ਔਰਗੈਂਜ਼ਾ ਦਾ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਧੰਨ।